ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਹਾਂਜੀ ਬਿਲਕੁਲ ਜੀ।
ਬਾਈ ਜੀ ਆਪਣੇ ਕੋਲੇ ਕਾਹਦਾ ਕਾਹਦਾ ਚਾਰ ਮਿਲਦਾ ਜੀ?
ਆਪਣੇ ਕੋਲੇ ਜੀ ਬੱਕਰੇ ਦਾ ਚਾਰ ਮਿਲਦਾ।
ਠੀਕ ਹੈ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਦੀ ਪੈਕਿੰਗ ਹੈ ਜੀ?
ਆਪਣੇ ਕੋਲੇ ਜੀ ਕਿਲੋ ਤੇ ਅੱਧਾ ਕਿਲੋ ਦੀ ਪੈਕਿੰਗ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਆਪਣਾ ਪਿੰਡ ਕਿਹੜਾ ਜੀ?
ਪਿੰਡ ਹਲਵਾਰਾ ਜੀ ਆਪਣਾ।
ਪਿੰਡ ਹਲਵਾਰਾ ਜੀ।
ਹਲਵਾਰਾ ਹੀ ਆਪਣਾ ਗੋਟ ਫਾਰਮ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਕੋਲਾ ਹੋਇਆ ਓਏ
ਮੈਂ ਪੂਰੀ ਮੰਡੀ ਚ ਹਾਂ।
ਮੰਡੀ ਚ ਕੀ ਕਰਦਾ ਫਿਰਦਾ ਹੈ?
ਹਾਂ। ਸੌਦੇ ਸੂਦੇ ਤਾਂ ਦਿੱਤੇ ਕਰਾ ਉਰੇ ਆਇਆ ਹੈ ਕੋਈ ਭਾਈ ਚਾਰ ਵਾਲਾ ਮਖਾ ਜਾਂਦੇ ਹੋਏ ਚਾਰ ਲੈ ਚਲੀਏ ਕਹਿੰਦੇ ਬੱਕਰੇ ਦਾ ਚਾਰ ਬਹੁਤ ਵਧੀਆ ਹੈ।
ਹਾਂ ਉਹ ਮੈਨੂੰ ਦਬਾ ਦੇ ਜਾਏਗਾ ਵੀ
ਆ ਜਾ ਉਰੇ ਫਿਰ ਮੁੱਲਾਂਪੁਰ ਦੀ ਮੰਡੀ ਗੱਡੀਏ ਝੰਡੀ
ਅੱਛਾ ਦਬਾ ਦੇ
ਓ ਬੱਲੇ ਬਾਈ ਕਿਵੇਂ ਆ ਸਤਿ ਸ਼੍ਰੀ ਅਕਾਲ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ
ਕੀ ਹਾਲ ਚਾਲ ਨੇ?
ਜੀ ਮੈਂ ਗਾਹਕ ਲੈ ਕੇ ਆਇਆ, ਨਾਲੇ ਮੈਂ ਲੈ ਜਾਣੇ ਨਾਲੇ ਚਾਰ ਮਿੱਠੂ ਨੂੰ ਖਵਾਉਣਾ ਹੈ।
ਓ ਵੈਰੀ ਗੁੱਡ ਯਾਰ, ਜਦੋਂ ਮਰਜ਼ੀ ਆਓ, ਮੋਸਟ welcome ਆ ਯਾਰ ਤੁਹਾਡਾ।
ਦਿਖਾਓ ਜੀ ਸਾਨੂੰ ਚਾਰ।
ਆ ਲਓ ਜੀ।
ਇੱਧਰ ਹੋ ਜੀ। ਕੋਈ ਨਾ ਜੀ ਕੋਈ ਹੈ ਜੀ।
ਤੁਸੀਂ ਕਿਲੋ ਵਾਲਾ ਲਓ ਕਿਲੋ ਵਾਲਾ ਲਓ ਜੀ ਤੁਸੀਂ।
ਇਹ ਚ ਕਿਲੋ ਹੈ ਜੀ?
ਹਾਂਜੀ।
ਪਿਓਰ ਰੀਜਨਲ ਬੱਕਰੇ ਦਾ
ਪਿਓਰ ਆਪ ਜੀ ਕੱਟ ਕੇ ਬੱਕਰਾ ਪਾਇਆ ਹੋਇਆ ਆਪਦੇ ਹੱਥੀਂ ਚਾਰ ਪਾਇਆ ਹੋਇਆ।
ਲੈ ਵੀ ਮਿੱਠੂ ਬਣ ਗਈ ਗੱਲ ਕਿਲੋ ਕਿਲੋ ਤਾਂ ਲੈ ਲਿਆ ਆਪਾਂ, ਬਾਕੀ ਖਾ ਕੇ ਟੈਸਟ ਦੇਖਾਂਗੇ, ਫੇਰ ਆਪਾਂ ਦੂਸਰੀ ਵੀਡੀਓ ਫੇਰ ਪਾਵਾਂਗੇ, ਲੋਕਾਂ ਨੂੰ ਕਹਾਂਗੇ ਵੀ ਬਾਈ ਆਜੋ ਚਾਰ ਲੈ ਜਾਓ ਵਧੀਆ ਮੁੱਲਾਪੁਰ ਦੀ ਮੰਡੀ।
ਬਿਲਕੁਲ ਜੀ, ਪਹਿਲਾਂ ਖਾ ਕੇ ਦੇਖੋ ਬਿਲਕੁਲ।
ਬੱਕਰੇ ਦਾ ਚਾਰ ਹੈ, ਪਿੰਡ ਹਲਵਾਰਾ।
ਪਿੰਡ ਹਲਵਾਰਾ।
ਬਿਲਕੁਲ ਜੀ ਤੂਰ ਗੋਟ ਫਾਰਮ
ਤੇ ਖਾ ਕੇ ਲਓ ਨਜ਼ਾਰਾ।
ਠੀਕ ਹੈ।
ਪਿੰਡ ਹਲਵਾਰਾ, ਖਾ ਕੇ ਬੱਕਰੇ ਦਾ ਚਾਰ ਲਓ ਨਜ਼ਾਰਾ।
ਡਿਲੀਵਰੀ ਵੀ ਡਿਲੀਵਰੀ ਵੀ ਕਰ ਦਿੰਦੇ ਬਾਈ ਨੂੰ ਪੁੱਛ।
ਧੰਨਵਾਦ ਬਾਈਆਂ ਦਾ।
ਹਾਂਜੀ ਅਸੀਂ 35 ਕਿਲੋਮੀਟਰ ਤੱਕ ਡਿਲੀਵਰੀ ਕਰਦੇ ਹਾਂ ਜੀ
ਡਿਲੀਵਰੀ ਕਰਦੇ
ਠੀਕ
ਪਿੰਡ ਤੋਂ ਹਲਵਾਰੇ ਤੋਂ ਲੈ ਕੇ 35 ਕਿਲੋਮੀਟਰ ਆਲੇ ਦੁਆਲੇ ਤੱਕ ਹਾਂ, ਅਸੀਂ ਏਰੀਏ 'ਚ ਡਿਲੀਵਰੀ ਕਰਦੇ ਹਾਂ ਜੀ ਅਸੀਂ।
ਆਲੇ ਦੁਆਲੇ ਏਰੀਏ 'ਚ ਠੀਕ ਹੈ ਜੀ
ਠੀਕ ਹੈ ਜੀ।
ਹਾਂਜੀ
ਬਾਈ ਜੀ ਕਹਿੰਦਾ ਕਹਿੰਦਾ ਵੀ ਅਸੀਂ ਡਿਲੀਵਰੀ ਕਰਦੇ ਆ 35 ਕਿਲੋਮੀਟਰ ਆਲੇ ਦਾਲੇ।
ਠੀਕ ਹੈ ਜੀ।
ਵੀ ਜਿਸ ਕਿਸੇ ਬਾਈ ਨੇ ਸਰਪੰਚ ਕਰਨਾ ਹੈ ਸਾਡੇ ਨਾਲ ਤਾਂ ਬਾਈਆਂ ਦਾ ਅਸੀਂ ਨੰਬਰ ਦਵਾਵਾਂਗੇ, ਚਾਰ ਦੇ ਡੱਬਿਆਂ ਤੇ ਵੀ ਨੰਬਰ ਪਵਾ ਦਾਂਗੇ, ਦੂਏ ਗੇੜੇ ਜੈ ਅਸਲ ਤਾਂ ਪਾਇਆ ਹੋਇਆ ਹੋਣਾ ਪਾਇਆ ਹੋਇਆ ਹੈ।
ਪਾਇਆ ਹੋਇਆ ਜੀ ਨੰਬਰ ਉੱਤੇ ਸਾਰਾ ਕੁਝ ਦਿੱਤਾ ਹੋਇਆ ਜੀ।
ਤੇ ਬਾਈਆਂ ਦਾ ਨੰਬਰ ਪਾ ਕੇ ਤੁਹਾਨੂੰ ਆਲੇ ਦੇ ਜੇ ਕਿਸੇ ਤੋਂ ਨਹੀਂ ਪਹੁੰਚਿਆ ਜਾਂਦਾ ਤਾਂ ਚਾਰ ਦੀ ਅਸੀਂ ਪਹੁੰਚ ਕਰਾਵਾਂਗੇ।
ਪਹੁੰਚ ਹਾਂ ਜੀ।
ਬਿਲਕੁਲ ਜੀ
ਤੁਹਾਡੇ ਘਰੇ ਬੈਠੇ ਕਿਲੋ ਲਓ, 2 ਕਿਲੋ ਲਓ, 5 ਕਿਲੋ ਲਓ, 4 6 ਕਿਲੋ ਲਓ, 10 ਕਿਲੋ ਲਓ, ਜਿਹੜਾ ਮੇਰਾ ਵੀਰ ਇਸ ਚੀਜ਼ ਨੂੰ ਵਰਤਦਾ ਹੈ, ਆਪ ਵੀ ਖਾਓ ਤੇ ਉਹਦੇ ਬੱਚਿਆਂ ਨੂੰ ਵੀ ਖਿਲਾਓ, ਤੇ ਸਿਆਲ ਚ ਪਾਲੇ ਨਾ ਮਰੋ, ਗਰਮ ਚੀਜ਼ਾਂ ਖਾਓ ਤੇ ਮੋਜਾਂ ਕਰੋ। ਬਾਈ ਜੀ ਤੁਹਾਡਾ ਨੰਬਰ ਕੀ ਹੈ?
ਠੀਕ
ਨੰਬਰ ਆ ਜੀ 8699875749 ਨੌ ਆ ਜੀ ਮੇਰਾ ਪੌਲ ਤੂਰ।
ਠੀਕ ਹੈ ਜੀ ਠੀਕ ਹੈ ਜੀ।
ਪ- ਤੂਰ ਗੋਟ ਫਾਰਮ ਦੇ ਨਾਂ ਤੇ ਅਸੀਂ ਸਾਰਾ ਉਹਦੇ ਅੰਡਰ ਵੇਚਦੇ ਹਾਂ
ਠੀਕ ਬਾਕੀ ਜੇ ਕੋਈ ਇਕੱਠਾ ਚਾਰ ਲੈਂਦਾ ਉਹਦੇ ਮਗਰ ਕੋਈ ਹੈਗੀ ਜੀ ਛੋਟ ਛਾੜ
ਹਾਂਜੀ ਇਕੱਠਾ ਚਾਰਜ ਸਭ ਤੋਂ ਵੱਧ ਲਊਗਾ ਕੋਈ 5 ਕਿਲੋ ਜਾਂ ਉਸ ਤੋਂ ਉੱਪਰ, ਅਸੀਂ ਉਹ 'ਚ ਡਿਸਕਾਊਂਟ ਦੇਵਾਂਗੇ ਜੀ ਉਹਨਾਂ ਨੂੰ ਹਾਂਜੀ
ਠੀਕ ਹੈ ਜੀ।
ਰੇਟ ਕੀ ਹੈ ਜੀ ਦਾ?
ਰੇਟ ਆ ਜੀ ਇਹਦਾ 1300 ਰੁਪਏ ਕਿਲੋ ਤੇ
ਅੱਛਾ ਜੀ
ਠੀਕ ਹੈ ਠੀਕ ਹੈ ਜੀ।
650 ਦਾ ਅੱਧਾ ਕਿਲੋ ਜੀ।
ਅੱਛਾ ਜੀ ਤੇ ਕੋਈ ਜਾਇਜ਼ ਜਮੀ ਜਾਇਜ਼?
ਹਾਂਜੀ। ਹਾਂਜੀ, ਅਸੀਂ ਡਿਸਕਾਊਂਟ ਦੇਵਾਂਗੇ ਜੇ ਕੋਈ ਤੁਹਾਡਾ ਨਾਂ ਦਿਓ, ਕੋਈ ਮਿੱਤਰ ਪਿਆਰਾ ਹੋਊ ਜੀ, ਸਾਡੇ ਹੀ ਸਾਰੇ ਬੰਦੇ ਆ, ਅਸੀਂ ਡਿਸਕਾਊਂਟ ਦੇਵਾਂਗੇ ਜਦੋਂ ਵੱਧ ਲਊਗਾ ਕੋਈ ਬੰਦਾ
ਠੀਕ ਹੈ ਜੀ, ਠੀਕ ਹੈ ਬਾਈ ਨੇ ਤੁਹਾਨੂੰ ਸਾਰਾ ਕੁਝ ਦੱਸਤਾ ਜੀ, ਤੇ ਵੱਧ ਤੋਂ ਵੱਧ ਪਹੁੰਚੋ ਪਿੰਡ ਹਲਵਾਰਾ, ਲਓ ਨਜ਼ਾਰਾ ਚਾਰ ਖਾ ਕੇ।
ਠੀਕ ਹੈ ਜੀ।
ਬਾਈ ਚਾਰ ਵੇਚਦਾ, ਬਾਈ ਦਾ ਥੋਲੇ ਨੰਬਰ ਆ ਗਿਆ ਤੇ ਬਾਈ ਨਾਲ ਸਰਪੰਚ ਜਰੂਰ ਕਰੋ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ
ਗੈਸ ਜਲਨ ਤੇਜ਼ਾਬ ਜੇ ਕਿਸੇ ਮੇਰੇ ਵੀਰ ਨੂੰ ਬਣਦਾ ਹੋਵੇ ਲੈ ਖਾ ਕੇ ਦੇਖ ਲੈ
ਨਹੀਂ ਮਾੜਾ ਜਿਹਾ ਯਾਰ ਆਹ ਕਰਕੇ ਦੇਖੀ।
ਕਬਜ਼ ਵਗੈਰਾ ਰਹਿੰਦੀ ਹੋਵੇ ਉਹਦੇ ਵਾਸਤੇ।
ਵੀ ਕਬਜ਼ ਪੁਰਾਣੀ ਕਬਜ਼ ਵਗੈਰਾ ਰਹਿੰਦੀ ਹੋਵੇ, ਊਂ ਕਬਜ਼ ਰਹਿੰਦੀ ਹੋਵੇ, ਖਾਇਆ ਪੀਆ ਹਾਜ਼ਮਾ।
ਜੇ ਕਿਸੇ ਮੇਰੇ ਵੀਰ ਨੇ ਤੜਕੇ 3 ਵਜੇ ਲੈਣੇ ਦੋ ਚਮਚੇ ਕੋਸੇ ਪਾਣੀ ਨਾਲ
ਰਾਤ ਨੂੰ ਸੌਣ ਵੇਲੇ ਲੈ ਲਓ।
ਠੀਕ ਹੈ।
ਤੇ ਸੌਣ ਵੇਲੇ ਲੈ ਲਓ।
ਹਾਂ
ਤੇ ਬਹੁਤ ਵਧੀਆ ਚੀਜ਼ ਹੈ ਬਾਈ ਖਾਇਆ ਪੀਆ ਹਜਮ ਆਉਂਦਾ ਹੈ।
ਸਵੇਰ ਨੂੰ ਅਲਾਰਮ ਵੱਜੂ 4 ਵਜੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਨੰਬਰ 1
ਸਵੇਰ ਨੂੰ ਅਲਾਰਮ 4 ਵਜੇ ਜਾਂ 3:30 ਵਜੇ ਬਾਈ। ਪੇਟ ਸਾਫ਼। ਜਿਹਦਾ ਪੇਟ ਸਾਫ਼ ਹੈ ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ। ਜਿਹਦਾ ਪੇਟ ਨਹੀਂ ਸਾਫ਼ ਉਹਨੂੰ 36 ਬਿਮਾਰੀਆਂ ਲੱਗਦੀਆਂ ਨੇ ਜੀ
ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ
ਹੋਰ ਗੋਡਿਆਂ ਦੀ ਦਵਾਈ ਹੁੰਦੀ ਹੈ
ਹੁਣ ਮੈਨੂੰ ਔਰ ਮਿੱਠੂ ਨੂੰ ਕੋਈ ਬਿਮਾਰੀ ਨਹੀਂ ਹੈਗੀ।
ਠੀਕ ਹੈ।
ਅਸੀਂ ਐ ਨੱਚਦੇ ਫਿਰਦੇ ਆ ਮੰਡੀਆਂ ਚ ਐ ਨੱਚਦੇ ਫਿਰਦੇ ਆ
ਬਿਲਕੁਲ
ਠੀਕ ਹੈ।
ਮਾਰਦੇ ਕੰਜ ਦੇ ਛਾਲ। ਭਾਈ ਅਸੀਂ ਉੜੇ ਫਿਰਦੇ ਆ ਤੇ ਸਾਨੂੰ ਕੋਈ ਬਿਮਾਰੀ ਨਹੀਂ ਹੈਗੀ। ਨਿੱਤ ਨਵਾਂ ਭਕਾਈ ਕਰਦੇ ਆ ਕੁੱਤਿਆਂ 'ਚ ਭੌਂਕਦੇ ਫਿਰਦੇ ਆ।
ਠੀਕ ਹੈ।
ਹਰੇਕ ਬੰਦਾ ਕਿੱਥੋਂ ਭੌਂਕ ਲੂਗਾ? ਵੀ ਅਸੀਂ ਇੰਨੀਆਂ ਜਿਹੀਆਂ ਤਰੀਕਿਆਂ ਵਾਲੀਆਂ ਚੀਜ਼ਾਂ ਬਹੁਤ ਖਾਂਦੇ ਆ ਅਸੀਂ।
ਹੋਰ ਗੋਡਿਆਂ ਵਾਲੀ ਦਵਾਈ ਅੱਖਾਂ ਵਾਲੀ ਦਵਾਈ ਹੁੰਦੀ ਹੈ
ਬਹੁਤ ਅੱਛੇ ਜੀ ਬਹੁਤ ਅੱਛੇ।
ਠੀਕ ਆ।
ਅੱਛਾ ਜੀ ਅੱਖਾਂ ਨਿਗਾਹ ਨੂਗਾ ਕਾਮਯਾਬ ਹੈ?
ਮੈਂ ਕਿਹਾ ਹੁਣੇ ਪਵਾਗਾ ਦੇਖੋ।
ਵਾਹ ਜੀ ਵਾਹ। ਮਿੱਠੂ ਤੇਰੇ ਦਵਾਈ ਨਾ ਪਾਈਏ। ਦਵਾਈ ਨਾ ਪਾਈਏ।
ਕਿ ਆਪਾਂ ਤਾਂ ਕਹਿਣਾ ਹੀ ਆ ਵਧੀਆ ਗਾਹਕ ਕਹਿੰਦਾ ਫੇਰ ਵਧੀਆ। ਇਹ ਐਨਕ ਤੱਕ ਉਤਾਰ ਦਿੰਦੀ ਆ।
ਨਾ ਮੈਨੂੰ ਤਾਂ ਰਹਿਣ ਦੋ ਮੇਰੇ ਤਾਂ ਸਾਫ਼ ਹੈ। ਤੇ ਆ ਹੈ ਜੀ ਸੁਰਮਾ ਬਹੁਤ ਵਧੀਆ। ਤੁਰਤ ਪਾਓ ਤੇ ਤੁਰਤ ਅੱਖ ਦਾ ਜਾਲਾ ਕਟਾਓ।
ਕਿਹੜੀ ਅੱਖਾਂ ਵਾਲੀ 100 ਰੁਪਏ ਦੀ
ਸੁਰਮਾ ਪਾ ਕੇ ਨਿਗਾਹ ਤੇਜ਼ ਕਰਾਓ। ਤੇ ਬਾਈ ਮੁੱਲਾਂਪੁਰ ਦੀ ਮੰਡੀ 8ਵੇਂ ਦਿਨ ਸ਼ਨੀਵਾਰ ਨੂੰ ਆਉਂਦਾ ਹੈ। ਤੇ ਬਾਈ ਮੁੱਲਾਂਪੁਰ ਦੀ ਮੰਡੀ 8ਵੇਂ ਦਿਨ ਸ਼ਨੀਵਾਰ ਨੂੰ ਆਉਂਦਾ ਬਾਈ ਚਸ਼ਮਿਆਂ ਵਾਲਾ। ਤੇ ਬਾਈ ਦਾ ਲਓ ਨੰਬਰ ਬਾਈ ਨਾਲ ਕਰੋ ਸਰਪੰਚ
ਠੀਕ ਹੈ ਨੰਬਰ ਬੋਲ ਦੇ ਬਾਈ ਨੰਬਰ ਬੋਲ ਦੇ ਬਾਈ
98 98151 54918
ਸੁਰਮੇ ਬਾਰੇ।
ਠੀਕ ਆ। ਹੁਣ ਐ ਕਰੋ ਜੀ ਮਿੱਠੂ ਦਾ ਬਟੂਆ ਕੱਢ ਲਓ ਉਹਨੂੰ ਪਤਾ ਨਹੀਂ ਲੱਗਦਾ ਕਿਹੜਾ।
ਹਰੀਓਮ ਮੇਰਾ ਨਾਮ ਹੈ।
ਠੀਕ ਹੈ ਜੀ।